ਦੁਨੀਆ ਵਿੱਚ ਕੀਤਾ ਗਿਆ ਸਭ ਤੋਂ ਮਹਿੰਗਾ ਦੁੱਧ ਦਾ ਸੌਦਾ। ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ, ਵਜ਼ੀਰ ਖਾਨ ਨੇ ਐਲਾਨ ਕੀਤਾ, ਇਹਨਾਂ ਦੇ ਤਨ ਤੇ ਕੱਪੜਾ ਨਾ ਹੋਵੇ, ਨਾ ਹੀ ਇਹਨਾਂ ਨੂੰ ਖਾਣ ਦੇ ਵਾਸਤੇ ਕੁਝ ਦਿੱਤਾ ਜਾਵੇ। ਜੋ ਇਹਨਾਂ ਦੀ ਮਦਦ ਕਰੇਗਾ, ਉਹਦੇ ਪੂਰੇ ਪਰਿਵਾਰ ਨੂੰ ਕੋਹਲੂ ਥਾਈਂ ਪੀੜਿਆ ਜਾਵੇਗਾ, ਜਿਵੇਂ ਗੰਨਾ ਪੀੜਿਆ ਜਾਂਦਾ ਹੈ। ਮੋਤੀ ਰਾਮ ਮਹਿਰੇ ਨੇ ਇਹਦੀ ਪਰਵਾਹ ਨਹੀਂ ਕੀਤੀ। ਦੁੱਧ ਲੈ ਕੇ 3 ਦਿਨ ਠੰਡੇ ਬੁਰਜ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਭਿਖ ਕੈ ਪ੍ਰੇਮ ਮੋਤੀ ਸੋ ਤੇਰਾ, ਮਾਤਾ ਜੀ ਕਹੇ ਭਲਾ ਹੋਵੇ ਤੇਰਾ। ਬਹੁਤ ਵੱਡੀ ਸੇਵਾ ਨਿਭਾਈ ਮੋਤੀ ਰਾਮ ਨੇ, ਹਕੂਮਤ ਦੀ ਪਰਵਾਹ ਨਹੀਂ ਕੀਤੀ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਵਜ਼ੀਰ ਖਾਨ ਨੂੰ ਪਤਾ ਲੱਗਿਆ। ਮੋਤੀ ਰਾਮ ਮਹਿਰੇ ਦੇ ਸਾਹਮਣੇ ਉਹਦੇ 7 ਸਾਲ ਦੇ ਪੁੱਤਰ ਨਾਰਾਇਣੇ ਨੂੰ ਕੋਹਲੂ ਵਿੱਚ ਪੀੜਿਆ ਗਿਆ, ਜਿਵੇਂ ਗੰਨਾ ਪੀੜਿਆ ਜਾਂਦਾ ਹੈ। ਉਹਦੇ ਮੁਖ ਤੇ ਬੱਚੇ ਦੇ ਖੂਨ ਦੀ ਫੁਹਾਰ ਆਈ। ਉਹਦੇ ਸਾਹਮਣੇ ਉਹਦੀ 70 ਸਾਲ ਦੀ ਮਾਤਾ ਲੱਧੋ ਜੀ ਨੂੰ ਸ਼ਹੀਦ ਕੀਤਾ ਗਿਆ ਕੋਹਲੂ ਵਿੱਚ ਪੀੜ ਕੇ। ਉਹਦੀ ਘਰਵਾਲੀ ਬੀਬੀ ਪੋਈ ਨੂੰ ਸ਼ਹੀਦ ਕੀਤਾ ਗਿਆ ਕੋਹਲੂ ਵਿੱਚ ਪੀੜ ਕੇ। ਨਾਲ ਮੋਤੀ ਰਾਮ ਮਹਿਰਾ ਨੂੰ ਵੀ ਸ਼ਹੀਦ ਕੀਤਾ ਗਿਆ। ਅਸੀਂ ਦੁੱਧ ਦੀ ਕੀਮਤ ਕੀ ਲਾ ਸਕਦੇ ਹਾਂ? 50 ਰੁਪਏ, 100 ਰੁਪਏ, 1000, ਲੱਖ, 5 ਲੱਖ। ਪਰ ਮੋਤੀ ਰਾਮ ਮਹਿਰੇ ਨੇ ਐਸੀ ਵੱਡੀ ਸੇਵਾ ਨਿਭਾਈ, ਤਿੰਨ ਗੜਵੇ ਦੁੱਧ ਪਿਲਾਉਣ ਦੀ ਸੇਵਾ ਦੇ ਵਾਸਤੇ ਆਪਣਾ ਪੂਰਾ ਪਰਿਵਾਰ, ਚਾਰ ਜਾਨਾਂ ਕੁਰਬਾਨ ਕਰ ਦਿੱਤੀਆਂ। ਧੰਨ ਮੋਤੀ ਰਾਮ ਮਹਿਰਾ, ਉਹਦੀ ਸੇਵਾ ਧੰਨ।